ਬੀਤੀ ਸ਼ਾਮ ਬਰਨਾਲਾ ਜ਼ਿਲ੍ਹੇ ਦੇ ਪਿੰਡ ਸ਼ਹਿਣਾ ਦੇ ਵਿੱਚ ਸ਼ਰੇਆਮ ਸਾਬਕਾ ਸਰਪੰਚ ਦੇ ਪੁੱਤਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਸੁਖਵਿੰਦਰ ਸਿੰਘ ਕਲਕੱਤਾ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਤਾਂ ਸੁਖਵਿੰਦਰ ਸਿੰਘ ਕਲਕੱਤਾ ਦਾ ਸੋਸ਼ਲ ਮੀਡੀਆ ਅਤੇ ਧਰਨਿਆਂ ਵਿੱਚ ਕਾਫੀ ਨਾਮ ਸੀ, ਤਾਂ ਵੱਖੋ ਵੱਖ ਧਰਨਿਆਂ ਦੇ ਵਿੱਚ ਉਹ ਸ਼ਮੂਲੀਅਤ ਕਰਦੇ ਸਨ। ਇੱਕ ਵਾਰ ਉਹਨਾਂ ਦਾ ਵਿਵਾਦ ਹਲਕਾ ਭਦੌੜ ਦੇ ਵਿਧਾਇਕ ਲਾਭ ਸਿੰਘ ਉਗੋਕੇ ਦੇ ਨਾਲ ਵੀ ਹੋਇਆ ਸੀ। ਤਾਂ ਇਹੀ ਸੁਖਵਿੰਦਰ ਸਿੰਘ ਕਲਕੱਤਾ ਦਾ ਇੱਕ ਪੁਰਾਣਾ ਸਾਥੀ ਹੁੰਦਾ ਏ ਹਰਜਿੰਦਰ ਸਿੰਘ ਉਰਫ ਜਿੰਦਰ ਗਿੱਲ, ਜਿਸ ਦੇ ਵੱਲੋਂ ਗੋਲੀ ਮਾਰ ਕੇ ਕਤਲ ਆ ਜਿਹੜਾ ਉਹ ਸੁਖਵਿੰਦਰ ਸਿੰਘ ਕਲਕੱਤਾ ਦਾ ਕਰ ਦਿੱਤਾ ਗਿਆ। ਤਾਂ ਪਿੰਡ ਸ਼ਹਿਣਾ ਦੇ ਅੱਡੇ ਦੇ ਵਿੱਚ ਇੱਕ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਉੱਤੇ ਸੁਖਵਿੰਦਰ ਸਿੰਘ ਕਲਕੱਤਾ ਬੈਠਾ ਹੁੰਦਾ ਹੈ, ਤਾਂ ਜਿੰਦਰ ਗਿੱਲ ਉੱਥੇ ਆਉਂਦਾ ਹੈ ਅਤੇ ਗੋਲੀ ਆ ਜਿਹੜੀ ਉਹ ਸੁਖਵਿੰਦਰ ਕਲਕੱਤਾ ਦੇ ਮਾਰ ਦਿੱਤੀ ਜਾਂਦੀ ਹੈ ਅਤੇ ਸੁਖਵਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਦੱਸਿਆ ਜਾਂਦਾ ਹੈ ਕਿ ਪੁਲਿਸ ਦਾ ਥਾਣਾ ਹੈ ਜਿਹੜਾ ਉਹ ਵੀ ਇੱਥੇ ਨਜ਼ਦੀਕ ਹੀ ਪੈਂਦਾ ਹੈ ਤੇ ਵੱਡੀ ਵਾਰਦਾਤ ਤੋਂ ਬਾਅਦ ਦੋਸ਼ੀ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਲੋਕਾਂ ਦੇ ਵੱਲੋਂ ਉਸ ਦੀ ਗੱਡੀ ਉੱਤੇ ਇੱਟਾਂ ਰੋੜੇ ਨੇ ਜਿਹੜੇ ਉਹ ਵੀ ਮਾਰੇ ਜਾਂਦੇ ਨੇ। ਤਾਂ ਇਸ ਮਾਮਲੇ ਦੇ ਵਿੱਚ ਤਾਜ਼ੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ ਕਤਲ ਕਰਨ ਵਾਲੇ ਦੇ ਵੱਲੋਂ ਲਾਈਵ ਹੋ ਕੇ ਇੱਕ ਵੀਡੀਓ ਵੀ ਪਾਈ ਗਈ ਫੇਸਬੁੱਕ ਦੇ ਉੱਤੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਇਸ ਮਾਮਲੇ ਦੇ ਵਿੱਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਇੱਕ ਸ਼ੱਕੀ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਸ਼ਹਿਣਾ ਪਿੰਡ ਦੇ ਹੀ ਗੁਰਦੀਪ ਬਾਵਾ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਮੁੱਖ ਮੁਲਜ਼ਮ ਆ ਜਿਹੜਾ ਹਰਜਿੰਦਰ ਸਿੰਘ ਉਰਫ ਜਿੰਦਰ ਗਿੱਲ, ਇਸ ਦੀ ਤਸਵੀਰ ਵੀ ਨਿਕਲ ਕੇ ਸਾਹਮਣੇ ਆਈ ਹੈ। ਇਸ ਦੀ ਗ੍ਰਿਫਤਾਰੀ ਆ ਜਿਹੜੀ ਉਹ ਅਜੇ ਬਾਕੀ ਹੈ। ਦੂਜੇ ਪਾਸੇ ਵੱਖ-ਵੱਖ ਲੋਕਾਂ ਦੇ ਬਿਆਨ ਬੀਤੀ ਸ਼ਾਮ ਆਏ ਨੇ। ਬੀਤੀ ਰਾਤ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਸੀ ਕਿ ਉਹ ਛਾਪੇਮਾਰੀ ਕਰ ਰਹੇ ਨੇ ਤੇ ਜਲਦ ਦੋਸ਼ੀ ਫੜੇ ਜਾਣਗੇ। ਹਾਲਾਂਕਿ ਇਹ ਬਿਆਨ ਕੱਲ੍ਹ ਦੇ ਨੇ ਅਤੇ ਗ੍ਰਿਫਤਾਰੀ ਦੀ ਖਬਰ ਆ ਜਿਹੜੀ ਉਹ ਅੱਜ ਨਿਕਲ ਕੇ ਸਾਹਮਣੇ ਆਈ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਸ਼ਹਿਣਾ ਪਿੰਡ ਦੇ ਵਾਸੀਆਂ ਦਾ ਅਤੇ ਬੀਤੀ ਰਾਤ ਕੀ ਕੁਝ ਕਿਹਾ ਪੁਲਿਸ ਅਧਿਕਾਰੀਆਂ ਨੇ, ਆਓ ਦੇਖਦੇ ਹਾਂ।
ਅੱਛਾ, ਤੇ ਲਾਈਵ ਹੋਣਾ ਨਹੀਂ ਆਉਂਦਾ, ਠੀਕ ਹੈ। ਇਹ ਭੈਣ ਚੋਦ ਨੇ ਠੂਠਾ ਫੜਾਤਾ ਜੀ ਹੱਥ 'ਚ, ਯਾਰ ਦੋਸਤ ਜ਼ਰੂਰ ਸੀਗਾ, ਝਾਕਦੇ ਨੇ ਇਹਦੇ ਨੂੰ। ਤੇ ਇਹਨੇ ਮਾਤਰ ਚੋਦ ਨੇ ਯਾਰੀਆਂ ਵਾਲੀ ਗੱਲ ਹੀ ਨਹੀਂ ਰੱਖੀ ਕੋਈ। ਭੈਣ ਚੋ ਬਹੁਤ ਟਾਈਮ ਇਹਨੂੰ ਆਇਆ ਹਟਾਇਆ ਵੀ ਓਏ ਹਟ ਜਾ, ਹਟ ਜਾ ਕਾਹਨੂੰ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਧਾਲੀਵਾਲ, ਸੂਬਾ ਪ੍ਰੈਸ ਸਕੱਤਰ ਕਿਸਾਨ ਸੈੱਲ ਕਾਂਗਰਸ ਜੀ।
ਸੁਖਵਿੰਦਰ ਜੀ, ਅੱਜ ਜਿਹੜਾ ਤੁਸੀਂ ਅੱਜ ਇੱਥੇ ਕੀ ਘਟਨਾ ਵਾਪਰੀ, ਕੀ ਗੱਲ ਹੋਈ ਹੈ?
ਅੱਜ ਚਾਰ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਮੈਨੂੰ ਇੱਕ ਫੋਨ ਆਇਆ ਵੀ ਮੇਨ ਬੱਸ ਸਟੈਂਡ ਸ਼ਹਿਣਾ ਤੇ ਕੋਈ ਅਣਪਛਾਤੇ ਵਿਅਕਤੀ ਸੁਖਵਿੰਦਰ ਸਿੰਘ ਕਲਕੱਤੇ ਦੇ ਗੋਲੀ ਮਾਰ ਕੇ ਭੱਜ ਗਏ। ਜਦੋਂ ਮੈਂ ਮੇਨ ਬੱਸ ਸਟੈਂਡ ਸ਼ਹਿਣਾ ਤੇ ਪਹੁੰਚਿਆ, ਦੇਖਿਆ ਤਾਂ ਇੱਥੇ ਭਾਈ ਮੂਲਚੰਦ ਪ੍ਰਾਪਰਟੀ ਡੀਲਰ ਵਾਲਿਆਂ ਦੀ ਦੁਕਾਨ ਆ, ਜਿੱਥੇ ਕਲਕੱਤਾ ਬੈਠਾ ਹੋਵੇ ਕੁਝ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਪਰੰਤੂ ਉਹ ਗੱਡੀ ਖੜਾ ਕੇ ਇੱਕ ਵਿਅਕਤੀ ਅਣਪਛਾਤਾ ਆਇਆ, ਉਹ ਗੋਲੀ ਮਾਰ ਕੇ ਤੁਰੰਤ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨੇ, ਤਾਂ ਇਹਨਾਂ ਨੇ ਉਹਦੇ ਵਿਅਕਤੀ ਦੇ ਪਿੱਛੇ ਗੱਡੀ ਦੇ ਇੱਟਾਂ ਰੋੜੇ ਵੀ ਚਲਾਏ, ਉਹਦੇ ਸ਼ੀਸ਼ੇ ਵਗੈਰਾ ਹੀ ਫੁੱਟੇ ਆ, ਪਰੰਤੂ ਉਹ ਜਿਹੜਾ ਵਿਅਕਤੀ ਸੀ ਉਹ ਭੱਜਣ ਵਿੱਚ ਸਫਲ ਹੋ ਗਿਆ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਜੀਤ ਸਿੰਘ ਜੀ।
ਗੁਰਜੀਤ ਜੀ, ਅੱਜ ਜਿਹੜੀ ਘਟਨਾ ਕੀ ਵਾਪਰੀ, ਕੀ ਗੱਲ ਹੋਈ, ਕੀ ਸ਼ੱਕ ਲੱਗਦਾ, ਸਾਰੀ ਕੀ ਗੱਲ ਹੈ?
ਅੱਜ ਮੇਰਾ ਪਿੰਡ ਇਹੀ ਆ ਜੀ ਸ਼ਹਿਣਾ। ਅੱਜ ਜਿਹੜੇ ਸਾਡੇ ਨਗਰ ਦੇ ਇਸ ਤੋਂ ਪਹਿਲਾਂ ਸਰਪੰਚ ਰਹਿ ਚੁੱਕੇ ਬੀਬੀ ਮਲਕੀਤ ਕੌਰ ਕਲਕੱਤਾ, ਉਹਨਾਂ ਦੇ ਜਿਹੜੇ ਸੁਪੁੱਤਰ ਸੀਗੇ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ, ਜੋ ਪਿੰਡ ਦਾ ਸਾਰਾ ਸਰਪੰਚੀ ਦਾ ਕੰਮ ਦੇਖ ਰੇਖ ਕਰਦੇ ਸੀ। ਪੰਜਾਬ ਦੇ ਸਭ ਤੋਂ ਵੱਡੇ ਪਿੰਡ ਦੇ ਵਿੱਚੋਂ ਜਿਹੜਾ ਪੰਜ ਹਜ਼ਾਰ ਦੇ ਵੋਟ ਦੇ ਲੈ ਕੇ ਸਰਪੰਚ ਬਣੇ ਸੀਗੇ। ਸੋ ਅੱਜ ਉਹਨਾਂ ਦਾ ਜਿਹੜਾ ਕਤਲ ਹੋਇਆ, ਬਹੁਤ ਮੰਦਭਾਗੀ ਘਟਨਾ। ਸਾਡੇ ਪੂਰੇ ਪਿੰਡ ਦੇ ਵਿੱਚ ਭਾਵੇਂ ਉਹਨਾਂ ਦਾ ਕੋਈ ਵਿਰੋਧੀ ਸੀ, ਭਾਵੇਂ ਕਿਸੇ ਨਾਲ ਮਤਭੇਦ ਸੀ, ਸਾਰਿਆਂ ਦੇ ਵਿੱਚ ਬੜੀ ਸੋਗ ਦੀ ਲਹਿਰ ਆ। ਜੋ ਉਹਨਾਂ ਦਾ ਅੱਜ ਜਿਹੜਾ ਕਤਲ ਆ, ਇੱਥੇ ਪਿੰਡ ਦੇ ਨੌਜਵਾਨ ਵੱਲੋਂ ਹੀ ਸੁਣਿਆ ਹੋਵੇ ਕੀਤਾ ਜਾ ਚੁੱਕਿਆ। ਉਹਨੇ ਲਾਈਵ ਹੋ ਕੇ ਜਿਹੜੀ ਵੀਡੀਓ ਵੀ ਫੇਸਬੁੱਕ ਤੇ ਪਾਈ ਆ।
ਹਾਂਜੀ, ਕੀ ਨਾਮ ਤੁਹਾਡਾ ਜੀ?
ਬੀਬੀ ਮਲਕੀਤ ਕੌਰ ਸਹੋਤਾ ਜੀ।
ਅੱਜ ਜਿਹੜੀ ਇਹ ਘਟਨਾ ਸੁਖਵਿੰਦਰ ਸਿੰਘ ਕਲਕੱਤੇ ਦਾ ਇੱਥੇ ਕੀ- ਕਿਵੇਂ ਘਟਨਾ ਹੋਈ, ਕੀ ਲੱਗਦਾ?
ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਦਰਦਨਾਕ ਘਟਨਾ ਹੋਈ ਹੈ ਇਹ, ਜੋ ਕਿ ਮੈਨੂੰ ਸਵਾ ਕੁ ਚਾਰ ਵਜੇ ਫੋਨ ਗਿਆ, ਕਹਿੰਦੇ ਸੁਖਵਿੰਦਰ ਸਿੰਘ ਕਲਕੱਤਾ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠਾ ਸੀਗਾ। ਅਣਪਛਾਤਾ ਇੱਕ ਮੁੰਡਾ ਆਇਆ, ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ, ਉਹਦੇ ਤਾੜ ਤਾੜ ਉਹਦੇ ਮ, ਸਿਰ ਤੇ ਗੋਲੀਆਂ ਮਾਰੀਆਂ। ਉਸ ਤੋਂ ਬਾਅਦ ਸਾਰਾ ਪਿੰਡ ਇੱਥੇ ਇਕੱਠਾ ਹੋ ਗਿਆ। ਉਹ ਬਹੁਤ ਟਾਈਮ ਦਾ ਪਿੱਟਦਾ ਸੀਗਾ ਵੀ ਮੈਨੂੰ ਪੰਜਾਬ ਸਰਕਾਰ ਤੋਂ ਖਤਰਾ, ਇਹ ਸਰਕਾਰ ਦੀਆਂ ਨਲਾਇਕੀਆਂ ਬਹੁਤ ਟਾਈਮ ਤੋਂ ਕਹਿ ਰਿਹਾ ਸੀਗਾ। ਸਾਡੇ ਆਹ ਥਾਣਾ ਨਾਲ ਹੀ ਅਜੇ ਤੱਕ ਪ੍ਰਸ਼ਾਸਨ ਪਹੁੰਚਿਆ ਨਹੀਂ ਹੈਗਾ। ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਹੈਗਾਗਾ, ਓਨਾ ਚਿਰ ਅਸੀਂ ਇੱਥੇ ਰੋਡ ਜਾਮ ਕਰਾਂਗੇ, ਇੱਥੇ ਬੈਠਾਂਗੇ। ਅਸੀਂ ਮਾਤਾ ਮਲਕੀਤ ਕੌਰ ਕਲਕੱਤਾ ਦੇ ਨਾਲ ਚਟਾਨ ਵਾਂਗੂ ਖੜੇ ਹਾਂ।
ਸਰ, ਤੁਸੀਂ ਇਸ ਮੌਕੇ ਤੇ ਪਹੁੰਚੇ ਹੋ, ਕੀ ਮਾਮਲਾ ਸਾਹਮਣੇ ਆਇਆ ਤੇ ਕੀ ਗੱਲ ਹੈ ਸਾਰੀ ਜਿਹੜੀ ਇਹ ਹੋਈ?
ਦੇਖੋ, ਅੱਜ ਸ਼ਾਮੀ ਸਾਢੇ ਚਾਰ ਵਜੇ ਪਿੰਡ ਸੈਨਾ ਦੇ ਵਿੱਚ ਸੁਖਵਿੰਦਰ ਸਿੰਘ ਕਲਕੱਤਾ ਦੀ ਜਿੰਦਰ ਸਿੰਘ ਸਨ of ਭਰਪੂਰ ਸਿੰਘ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀਗੀ। ਮੌਕੇ ਤੇ ਸਾਰੇ ਸੀਨੀਅਰ ਅਫਸਰ ਪਹੁੰਚ ਗਏ ਸੀਗੇ, ਮੈਂ ਆਪ ਵੀ ਮੌਕੇ ਤੇ ਆ ਗਿਆ ਸੀਗਾ। ਪ੍ਰਾਈਮਾ ਫੇਸੀਆ ਜਿਹੜੇ ਮੌਕੇ ਦੇ ਚਸ਼ਮਦੀਦ ਗਵਾਹ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਜਿੰਦਰ ਸਿੰਘ ਅਹ, ਸੁਖਵਿੰਦਰ ਦੇ ਨਾਲ ਵੀ ਰਹਿੰਦਾ ਸੀਗਾ, ਇਹਨਾਂ ਦੀ ਆਪਸ ਦੀ ਗੱਲਬਾਤ ਵੀ ਸੀਗੀ ਔਰ ਬੱਸ ਸਟੈਂਡ ਦੇ ਨੇੜੇ ਹੀ ਇੱਕ ਪ੍ਰਾਪਰਟੀ ਸਲਾਹਕਾਰ ਦੀ ਦੁਕਾਨ ਹੈ, ਉੱਥੇ ਇਹ ਬੈਠੇ ਸੀਗੇ। ਪ੍ਰਾਈਮਾ ਫੇਸੀਆ ਇਹਨਾਂ ਦੀ ਪਰਸਨਲ ਰੰਜਿਸ਼ ਕਰਕੇ ਕੁਝ ਲੱਗ ਰਿਹਾ ਹੈ। ਸਾਡੇ ਵੱਲੋਂ ਮਲਟੀਪਲ ਟੀਮ ਨੂੰ ਫੀਲਡ 'ਚ ਰਵਾਨਾ ਕੀਤਾ ਗਿਆ ਹੈ। ਇਨੀਸ਼ੀਅਲੀ ਜਿਹੜਾ ਅਕਿਊਜ਼ਡ ਹੈ ਜਿੰਦਰ, ਉਹਦੀ ਲੋਕੇਸ਼ਨ ਪੱਖੋਂ ਦੀ ਆ ਰਹੀ ਸੀਗੀ, ਬਾਅਦ 'ਚ ਉਹਦਾ ਮੋਬਾਈਲ ਸਵਿਚ ਆਫ ਹੋ ਗਿਆ ਹੈ। ਸਾਡੇ ਟੀਮ ਵੱਲੋਂ ਮਲਟੀਪਲ ਥਾਵਾਂ ਤੇ ਰੇਡ ਕੀਤੀ ਜਾ ਰਹੀ ਹੈ। ਅਸੀਂ ਜਲਦ ਤੋਂ ਜਲਦ ਅਕਿਊਜ਼ ਨੂੰ ਵੀ ਕਾਬੂ ਕਰ ਲੈਂਗੇ ਔਰ ਜਿਹੜਾ ਵਿਕਟਿਮ ਦਾ ਪਰਿਵਾਰ ਹੈ, ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਅਸੀਂ ਪ੍ਰੋਪਰ ਡੂੰਘਾਈ ਨਾਲ ਪੜਤਾਲ ਵੀ ਕਰਾਂਗੇ, ਸਾਰੇ ਐਂਗਲ ਨੂੰ ਕਲੀਅਰ ਕਰਾਂਗੇ।
ਸਰ, ਲੱਗਦਾ ਕੋਈ ਇਹ ਗੈਂਗ ਨਾਲ ਜੁੜੀ ਹੋਈ ਵੀ ਉਹ ਸਾਰੀ ਗੱਲ?
ਦੇਖੋ, ਜਦੋਂ ਇਹ ਬੰਦਾ ਐਕਿਊਜ਼ਡ ਕਾਬੂ ਹੋ ਜਾਏਗਾ, ਉਸ ਤੋਂ ਬਾਅਦ ਹੀ ਅਸੀਂ ਇਹ ਕਲੀਅਰ ਕਰ ਸਕਾਂਗੇ, ਪਰ ਪ੍ਰਾਈਮਾ ਫੇਸੀ ਇਹਨਾਂ ਦੀ ਪਰਸਨਲ ਰੰਜਿਸ਼ ਲੱਗ ਰਹੀ, ਕਿਉਂਕਿ ਵਾਰਦਾਤ ਤੋਂ ਥੋੜ੍ਹੀ ਦੇਰ ਪਹਿਲੇ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਜਿੰਦਰ ਆਪ ਲਾਈਵ ਹੁਆ ਹੈ ਔਰ ਕੁਝ ਪੈਸੇ ਵੈਸੇ ਦੀ ਗੱਲ ਵੀ ਚੱਲ ਰਹੀ ਹੈ। ਤੋ ਉਸ ਐਂਗਲ ਨੂੰ ਅਸੀਂ ਵੈਰੀਫਾਈ ਕਰ ਪਾਏਂਗੇ ਜਦੋਂ ਇਹ ਅਕਿਊਜ਼ਡ ਕਾਬੂ ਹੋ ਜਾਏਗਾ। ਇਹਦੇ ਵਿੱਚ ਕੁਝ ਰਿਊਮਰ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੇ ਕਿ ਕੋਈ ਪੋਲੀਟੀਕਲ ਐਂਗਲ ਹੈ। ਐਜ਼ ਆਫ ਨਾਓ ਮੈਂ ਤੁਹਾਡੇ ਰਾਹੀਂ ਇਹ ਅਪੀਲ ਕਰਾਂਗਾ ਕਿ ਕਿਸੇ ਰਿਊਮਰ ਤੇ ਬਲੀਵ ਨਾ ਕरें, ਕਿਉਂਕਿ ਜਿਸ ਤਰੀਕੇ ਨਾਲ ਮੌਕੇ ਦੇ ਚਸ਼ਮਦੀਦ ਗਵਾਹਾਂ ਦਾ ਕਹਿਣਾ ਹੈ ਕਿ ਜਿੰਦਰ ਉਸ ਦੁਕਾਨ ਦੇ ਅੰਦਰ ਆਇਆ ਸੀਗਾ, ਬਾਅਦ 'ਚ ਜਦੋਂ ਉਹ ਵਾਪਸ ਜਾਣੇ ਲੱਗਾ, ਉਸ ਵੇਲੇ ਉਹਦੇ ਵੱਲੋਂ ਗਨ ਸ਼ਾਟ ਚਲਾਇਆ ਗਿਆ, ਜਿਸ ਕਰਕੇ ਸੁਖਵਿੰਦਰ ਸਿੰਘ ਕਲਕੱਤਾ ਦੀ ਮੌਤ ਹੋ ਗਈ ਹੈ। ਤੋ ਪ੍ਰਾਈਮ ਫੇਸੀ ਇਹਦੇ ਵਿੱਚ ਕੁਝ ਪਰਸਨਲ ਰੰਜਿਸ਼ ਹੀ ਲੱਗ ਰਹੀ ਹੈ। ਅਸੀਂ ਸਾਰਾ ਵੈਰੀਫਾਈ ਤਫਤੀਸ਼ ਦੌਰਾਨ ਕਰਾਂਗੇ।
ਉਹ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ।
ਦੇਖੋ, ਮੌਕੇ ਤੇ ਕਾਫੀ ਕੱਟ ਹੋ ਗਿਆ ਸੀਗਾ, ਤੋਂ ਆਧੇ ਘੰਟੇ ਪਹਿਲੇ ਹੀ ਸੁਖਵਿੰਦਰ ਸਿੰਘ ਜਿਹੜਾ ਡਿਸੀਜ਼ਡ ਹੈ, ਉਹਦੀ ਬਾਡੀ ਨੂੰ ਉੱਥੋਂ ਮੂਵ ਕੀਤਾ ਗਿਆ ਹੈ। ਸਾਡੀ ਟੀਮ ਮੌਕੇ ਤੇ ਪਹੁੰਚ ਗਈ ਹੈ। ਅਸੀਂ ਸਾਰਾ ਸੀਸੀਟੀਵੀ ਕੈਮਰਾ ਵਗੈਰਾ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ।
ਪਰਿਵਾਰ ਤੇ ਸਰ ਗਾਉਂ ਵਾਸੀਆਂ ਦਾ ਇੱਕੋ ਹੀ ਉਹਨਾਂ ਦੀ ਮੰਗ ਹੈ ਕਿ ਅ, ਜਲਦੀ ਕਾਰਵਾਈ ਨਹੀਂ ਕੀਤੀ ਕਰੀ ਜਾਵੇ ਤਾਂ ਅਸੀਂ ਧਰਨਾ ਹਟਾਵਾਂਗੇ।
ਦੇਖੋ ਜੀ, ਇਹਦੇ ਵਿੱਚ ਨਾ ਬਿਲਕੁਲ ਕਲੀਅਰ ਹੈ ਕਿ ਜਿਹੜਾ ਅਕਿਊਜ਼ਡ ਹੈ, ਉਹ ਕਲੀਅਰ ਹੈ ਜਿੰਦਰ ਸਿੰਘ। ਇਸ ਕਰਕੇ ਸਾਡੇ ਵੱਲੋਂ ਮਲਟੀਪਲ ਟੀਮ, ਹੁਣ ਮੈਂ ਆਪ ਵੀ ਮਤਲਬ ਟੀਮ ਦੀ ਮੀਟਿੰਗ ਵੀ ਲੈ ਰਹਾ ਹਾਂ ਔਰ ਜਿਹੜੀ ਟੈਕਨੀਕਲ ਟੀਮ ਹੈ ਪਲੱਸ ਸਾਡੇ ਹਿਊਮਨ ਇੰਟੈਲੀਜੈਂਸ ਵੀ ਐਕਟਿਵ ਹੋ ਗਏ ਹੈ। ਅਸੀਂ ਜਲਦ ਤੋਂ ਜਲਦ ਇਸ ਬੰਦੇ ਨੂੰ ਕਾਬੂ ਵੀ ਕਰ ਲੈਂਗੇ ਔਰ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਇਸ ਵਿੱਚ ਅਗਰ ਕਿਸੇ ਦੀ ਸ਼ਮੂਲੀਅਤ ਹੋਰ ਵੀ ਸਾਹਮਣੇ ਆਉਂਦੀ ਹੈ, ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਕਾਤਲ ਕਿੱਥੋਂ ਦਾ ਦੱਸਿਆ ਜਾ ਰਿਹਾ ਸਰ?
ਇਹ ਸਹਿਨਾ ਪਿੰਡ ਦਾ ਹੀ ਰਹਿਣੇ ਵਾਲਾ ਹੈ। ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਵੀ ਸੀਗੀ, ਕਿਉਂਕਿ ਇੱਕ ਦੋ ਪੋਸਟਰ ਵੀ ਪੁਰਾਣੇ ਸਾਹਮਣੇ ਆਏ ਜਿਹਦੇ ਵਿੱਚ ਦੋਨੋਂ ਨਾਲ ਸੀਗੇ, ਸੁਖਵਿੰਦਰ ਤੇ ਜਿੰਦਰ।
ਤੇ ਜਿਹੜੇ ਕਾਤਲ ਦਾ ਨਾਮ ਦੱਸਿਆ ਜਾ ਰਿਹਾ ਜਿੰਦਰ, ਇਹਦਾ ਕੋਈ ਬੈਕਗ੍ਰਾਉਂਡ, ਕੋਈ ਬਾਹਰੋਂ ਆਇਆ ਹੋਇਆ ਹੈ, ਕੋਈ ਇਸ ਤਰ੍ਹਾਂ?
ਨਹੀਂ ਜੀ, ਪਿੰਡ ਸਹਿਨੇ ਦਾ ਹੀ ਰਹਿਣੇ ਵਾਲਾ, ਇਹ ਵੀ ਸੇਮ ਪਿੰਡ ਦਾ ਰਹਿਣੇ ਵਾਲਾ ਹੈ। ਸੁਖਵਿੰਦਰ ਨਾਲ ਇਹਦੀ ਗੱਲਬਾਤ ਵੀ ਸੀਗੀ।
ਸੁਣਿਆ ਬ- ਕੈਨੇਡਾ ਤੋਂ ਡਿਵਾਈਡ ਹੋ ਕੇ ਆਇਆ ਹੈ।
ਆਸਟ੍ਰੇਲੀਆ ਦੇ ਰਿਪੋਰਟ ਹੋਈ।
ਉਹ ਐਂਗਲ ਅਸੀਂ ਸਾਰਾ ਵੈਰੀਫਾਈ ਕਰ ਲੈਂਗੇ ਜੀ।